ਹਾਂਜੀ, ਸੋ ਆਪਾਂ ਪਹੁੰਚੇ ਜੀ ਗੁਰਦੁਆਰਾ ਗਨੀ ਖਾਂ ਨਬੀ ਖਾਂ ਤੇ ਗੁਰਦੁਆਰਾ chobarasahib ਦਾ ਆਪਾਂ ਦਰਸ਼ਨ ਕਰਕੇ ਆਏ ਹਾਂ ਜੀ। ਤੇ ਸਾਹਮਣੇ ਸਾਹਮਣੇ ਆਉਣਾ ਵਾ, ਸਿੱਧੀ ਸੜਕ ਹੈ ਜੀ। ਗੁਰਦੁਆਰਾ chobarasahib ਤੋਂ ਨਿਕਲ ਕੇ ਬਸ ਸਿੱਧਾ ਸਿੱਧਾ ਆ ਜਾਣਾ ਸ਼ਹਿਰ ਦੇ ਵਿੱਚ ਵਿੱਚ, ਠੀਕ ਹੈ ਜੀ। ਤੇ ਸਾਹਮਣੇ gurdwarasahib ਬਣਿਆ ਹੋਇਆ ਜੀ, ਆਹ ਗੇਟ ਹੈ ਜੀ। ਤੇ ਇੱਥੇ ਦੁਕਾਨਾਂ ਹੈਗੀਆਂ ਜੀ ਆਪਣੇ, ਜੋ ਸਮਾਨ ਤੁਸੀਂ ਲੈ ਜਾਣਾ। ਤੇ ਉਹ ਸਾਹਮਣੇ ਬਣ ਵੀ ਰਿਹਾ ਜੀ ਉੱਧਰ। ਤੇ ਆਹ ਗੁਰੂ ਘਰ ਹੈ ਜੀ ਨਬੀ ਖਾਂ, ਠੀਕ ਹੈ ਜੀ। ਤੇ ਆਪਾਂ ਦਰਸ਼ਨ ਕਰਾਉਂਦੇ ਹਾਂ, ਤਾਂ ਆਪਾਂ ਇੱਥੋਂ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ।
ਜਦੋਂ ਪਤਾ ਲੱਗਾ ਵੀ ਫੌਜ ਗੁਰੂ ਸਾਹਿਬ ਨੂੰ ਲੱਭ ਰਹੀ ਹੈ ਤਾਂ ਗਨੀ ਖਾਂ ਨਬੀ ਖਾਨ ਆਪਣੇ ਇੱਥੇ ਘਰ ਲੈ ਆਏ। ਅਗਲੇ ਦਿਨ ਫੌਜੀਆਂ ਨੇ ਸਾਰੇ ਗਲੀਆਂ ਬਾਜ਼ਾਰਾਂ ਵਿੱਚ ਨਾਕੇ ਲਾ ਦਿੱਤੇ ਅਤੇ ਘਰ ਘਰ ਦੀ ਤਲਾਸ਼ੀ ਲੈਣ ਲੱਗੇ। ਪਹਿਲਾਂ ਪਹਿਲ ਤਾਂ ਉਹਨਾਂ ਸਾਰੇ ਹਿੰਦੂਆਂ ਦੇ ਘਰ ਫੋਲੇ, ਪਰ ਜਦ ਗੁਰੂ ਜੀ ਦਾ ਕੋਈ ਪਤਾ ਨਾ ਲੱਗਾ ਤਾਂ ਹਾਕਮ ਨੇ ਹੁਕਮ ਦਿੱਤਾ ਕਿ ਜਿੰਨੇ ਵੀ ਮੁਸਲਮਾਨਾਂ ਦੇ ਘਰ ਹਨ, ਉਹਨਾਂ ਦੀ ਤਲਾਸ਼ੀ ਲਈ ਜਾਵੇ। ਜਦ ਫੌਜੀ ਘਰ ਫੋਲਦੇ ਫੋਲਦੇ ਗਨੀ ਖਾਂ ਤੇ ਨਬੀ ਖਾਂ ਦੇ ਘਰ ਆਏ ਤਾਂ ਗਨੀ ਖਾਂ ਨੇ ਆਪਣੀ ਭੈਣ ਨੂੰ ਕਿਹਾ ਕਿ ਉਹ ਗੁਰੂ ਸਾਹਿਬ ਦੇ ਕਮਰੇ ਵਿੱਚ ਜਾ ਕੇ ਉਹਨਾਂ ਦੇ ਪੈਰ ਘੁੱਟਣ ਲੱਗ ਜਾਏ।
ਹਾਂਜੀ, ਸਾਹਮਣੇ ਮਜ਼ਾਰ ਹੈ ਗਨੀ ਖਾਂ ਨਬੀ ਖਾਨ ਦੀ, ਠੀਕ ਹੈ ਜੀ।
ਜਦ ਉਹਨਾਂ ਸਾਰੇ ਕਮਰੇ ਵੇਖ ਲਏ ਤਾਂ ਉਹ ਗੁਰੂ ਜੀ ਦਾ ਕਮਰਾ ਵੀ ਵੇਖਣ ਲੱਗੇ।
ਤੇ ਉਸ ਤੋਂ ਸਾਹਮਣੇ ਫਿਰ ਗੁਰਦੁਆਰਾ ਸਾਹਿਬ ਨਾਲ ਹੀ ਹੈ ਜੀ,
ਇਸ ਕਮਰੇ ਵਿੱਚ ਕੌਣ ਹੈ? ਇੱਕ ਫੌਜੀ ਨੇ ਪੁੱਛਿਆ। ਸਾਡੀ ਹਮਸ਼ੀਰਾ ਤੇ ਮਹਿਮਾਨ ਆਏ ਹੋਏ ਹਨ, ਉਹ ਇਸ ਕਮਰੇ ਵਿੱਚ ਠਹਿਰੇ ਹਨ।
ਅੰਦਰ ਵਿੱਚ ਹੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ।
ਜਦ ਫੌਜੀ ਅੰਦਰ ਵੇਖਣ ਗਏ ਤਾਂ ਉਹਨਾਂ ਦੀ ਭੈਣ ਨਿਕਲ ਕੇ ਬਾਹਰ ਆ ਗਈ। ਉਹਨਾਂ ਦੀ ਭੈਣ ਨੂੰ ਵੇਖ ਕੇ ਫੌਜੀ ਸ਼ਰਮਿੰਦੇ ਹੋ ਗਏ ਅਤੇ ਮੁਆਫੀ ਮੰਗ ਕੇ ਘਰੋਂ ਚਲੇ ਗਏ। ਫੌਜੀ ਇਹ ਜਾਣਦੇ ਸਨ ਕਿ ਨਬੀ ਖਾਂ ਗਨੀ ਖਾਂ ਸ਼ਾਹੀ ਫੌਜਾਂ ਨੂੰ ਘੋੜੇ ਵੇਚ ਦਿਆ ਕਰਦੇ ਸਨ ਤੇ ਉਹਨਾਂ ਦੀ ਸਰਕਾਰੀ ਦਰਬਾਰੇ ਬੜੀ ਪਹੁੰਚ ਸੀ। ਉਸ ਤੋਂ ਬਾਅਦ ਨਬੀ ਖਾਂ ਅਤੇ ਗਨੀ ਖਾਂ ਨੇ ਸੋਚਿਆ ਕਿ ਗੁਰੂ ਜੀ ਨੂੰ ਦੂਰ ਨਿਕਲ ਜਾਣਾ ਚਾਹੀਦਾ ਹੈ, ਕਿਉਂਕਿ ਇਸ ਇਲਾਕੇ ਵਿੱਚ ਖਤਰਾ ਹੀ ਖਤਰਾ ਸੀ। ਪਰ ਏਡੀ ਵੱਡੀ ਫੌਜ ਦੀਆਂ ਅੱਖਾਂ ਵਿੱਚ ਘੱਟਾ ਪਾ ਕੇ ਕਿਵੇਂ ਨਿਕਲਿਆ ਜਾ ਸਕਦਾ ਸੀ? ਉਹਨਾਂ ਕਈ ਵਿਉਂਤਾਂ ਸੋਚਿਆ, ਪਰ ਕੋਈ ਵੀ ਸਿਰੇ ਨਹੀਂ ਲੱਗੀ। ਇੱਕ ਤਜਵੀਜ਼ ਗਨੀ ਖਾਂ ਦੀ ਸਮਝ ਵਿੱਚ ਆ ਗਈ। ਉਹ ਕਹਿਣ ਲੱਗਾ, ਕਿਉਂ ਨਾ ਗੁਰੂ ਜੀ ਨੂੰ ਉੱਚ ਦਾ ਪੀਰ ਬਣਾ ਕੇ ਪਲੰਘ ਉੱਤੇ ਬਿਠਾ ਕੇ ਦੂਰ ਲੈ ਜਾਈਏ, ਜਿੱਥੇ ਉਹ ਸਰਹੰਦ ਦੇ ਫੌਜਾਂ ਦੀਆਂ ਨਜ਼ਰਾਂ ਤੋਂ ਦੂਰ ਹੋ ਜਾਣ। ਮਾਲਵੇ ਵਿੱਚ ਉਹਨਾਂ ਦੇ ਬੜੇ ਸਿੱਖ ਹਨ ਜਿਹੜੇ ਦੁਸ਼ਮਣਾਂ ਨਾਲ ਮੁਕਾਬਲਾ ਕਰ ਸਕਦੇ ਸਨ।
ਉਹਨਾਂ ਆਪਣੀ ਤਜਵੀਜ਼ ਗੁਰੂ ਜੀ ਪਾਸ ਰੱਖੀ। ਗੁਰੂ ਜੀ ਨੂੰ ਉਹਨਾਂ ਦਾ ਇੱਕ ਮਸ਼ਵਰਾ ਬਹੁਤ ਪਸੰਦ ਆਇਆ। ਉਹਨਾਂ ਨੇ ਉਸੇ ਵੇਲੇ ਮਾਤਾ ਗੁਰਦੇਈ ਵਾਲਾ ਖੱਦਰ ਦਾ ਥਾਨ ਗਨੀ ਖਾਂ ਦੇ ਹਵਾਲੇ ਕੀਤਾ ਅਤੇ ਕਹਿਣ ਲੱਗਾ, ਜਿਵੇਂ ਤੁਸੀਂ ਠੀਕ ਸਮਝਦੇ ਹੋ, ਇਸ ਖੱਦਰ ਦੇ ਬਸਤਰ ਤਿਆਰ ਕਰਵਾ ਲਵੋ ਅਤੇ ਜਿਹੜਾ ਰੰਗ ਉੱਚ ਦੇ ਪੀਰ ਵਾਸਤੇ ਯੋਗ ਹੈ, ਉਹ ਰੰਗ ਕਰਵਾ ਲਵੋ। ਗਨੀ ਖਾਂ ਨੇ ਕਿਹਾ, ਉੱਚ ਦੇ ਪੀਰ ਹਮੇਸ਼ਾ ਨੀਲੇ ਬਸਤਰ ਪਹਿਨਦਿਆ ਕਰਦੇ ਹਨ ਤੇ ਉਹਨਾਂ ਦੇ ਚੇਲੇ ਵੀ ਉਸੇ ਰੰਗ ਦੇ ਕੱਪੜੇ ਪਾਉਂਦੇ ਹਨ। ਇਸ ਲਈ ਅੱਜ ਹੀ ਥਾਨ ਲਲਾਰੀ ਨੂੰ ਦੇ ਦਿੰਦੇ ਹਾਂ ਤਾਂ ਕਿ ਉਹ ਛੇਤੀ ਤੋਂ ਛੇਤੀ ਰੰਗ ਦੇਵੇ। ਪਰ ਜਦ ਉਹ ਲਲਾਰੀ ਪਾਸ ਗਏ ਤਾਂ ਉਹ ਕਹਿਣ ਲੱਗਾ ਕਿ ਨੀਲ ਦਾ ਮੱਟ ਪਰਸੋਂ ਪਿਆ ਹੈ ਤੇ 5 ਦਿਨਾਂ ਨੂੰ ਉੱਠੇਗਾ। ਗਨੀ ਖਾਂ ਨਿਰਾਸ਼ ਹੋ ਕੇ ਵਾਪਸ ਗੁਰੂ ਜੀ ਪਾਸ ਆ ਗਿਆ। ਗੁਰੂ ਜੀ ਨੇ ਪੁੱਛਿਆ ਕਿ ਉਹ ਕੰਮ ਨਹੀਂ ਬਣਿਆ? ਗਨੀ ਖਾਂ ਬੋਲਿਆ, ਹਜ਼ੂਰ, ਲਲਾਰੀ ਕਹਿੰਦਾ ਹੈ ਕਿ ਨੀਲ ਦਾ ਮੱਟ ਪਰਸੋਂ ਪਾਇਆ ਹੈ ਅਤੇ ਅੱਜ ਤੋਂ ਬਾਅਦ 5 ਦਿਨਾਂ ਨੂੰ ਉੱਠੇਗਾ। ਗੁਰੂ ਜੀ ਨੇ ਕਿਹਾ, ਲਲਾਰੀ ਨੂੰ ਕਹਿ ਕਿ ਨੀਲ ਦਾ ਮੱਟ ਉੱਠਿਆ ਹੋਇਆ ਹੈ, ਥਾਨ ਨੂੰ ਰੰਗ ਅੱਜ ਹੀ ਚੜ੍ਹ ਜਾਣਾ ਹੈ। ਗਨੀ ਖਾਂ ਫਿਰ ਲਲਾਰੀ ਦੇ ਘਰ ਗਿਆ ਅਤੇ ਲਲਾਰੀ ਨੂੰ ਮਿਲ ਕੇ ਆਖਿਆ, ਭਾਈ ਵੇਖ ਲਵੋ, ਮੱਟ ਤਾਂ ਤੁਹਾਡਾ ਉੱਠਿਆ ਹੋਇਆ ਹੈ, ਇਸ ਲਈ ਅੱਜ ਹੀ ਰੰਗ ਦੇਵੋ। ਲਲਾਰੀ ਨੇ ਪਹਿਲਾਂ ਤਾਂ ਗਨੀ ਖਾਂ 'ਤੇ ਭਰੋਸਾ ਨਾ ਕੀਤਾ, ਪਰ ਜਦ ਗਨੀ ਖਾਂ ਨੇ ਉਸ ਨੂੰ ਧਮਕਾਇਆ ਤਾਂ ਉਹ ਝੱਟ ਹੀ ਮੱਟ ਵੇਖਣ ਚਲਾ ਗਿਆ। ਜਦ ਉਸ ਮੱਟ ਵੇਖਿਆ ਤਾਂ ਉਹ ਠੀਕ ਹੀ ਉੱਠਿਆ ਹੋਇਆ ਸੀ। ਮੱਟ ਨੂੰ ਵੇਖ ਕੇ ਉਹ ਬਹੁਤ ਹੈਰਾਨ ਹੋਇਆ ਤਾਂ ਗਨੀ ਖਾਂ ਵੱਲ ਬੜੀ ਗੌਰ ਨਾਲ ਵੇਖਣ ਲੱਗਾ। ਕੀ ਮੱਟ ਉੱਠਿਆ ਹੈ? ਗਨੀ ਖਾਂ ਨੇ ਪੁੱਛਿਆ। ਹਾਂ, ਮੱਟ ਤਾਂ ਠੀਕ ਹੀ ਉੱਠਿਆ ਹੈ। ਮੈਂ ਤਾਂ ਇਸ ਕੌਤਕ ਨੂੰ ਵੇਖ ਕੇ ਬਹੁਤ ਹੈਰਾਨ ਹੋਇਆ ਹਾਂ। ਮੱਟ ਤਾਂ ਅੱਜ ਤੋਂ ਠੀਕ 5 ਦਿਨਾਂ ਨੂੰ ਉੱਠਣਾ ਸੀ, ਪਰ ਇਹ ਤਾਂ ਅੱਜ ਹੀ ਉੱਠ ਪਿਆ। ਕੀ ਇਹ ਵਸਤਰ ਕਿਸੇ ਵਲੀ ਪੀਰ ਦੇ ਹਨ? ਹਾਂ, ਇਹ ਵਸਤਰ ਉੱਚ ਦੇ ਪੀਰ ਦੇ ਹਨ, ਗਨੀ ਖਾਂ ਨੇ ਦੱਸਿਆ। ਇਹ ਬੜੇ ਪੁੱਜੇ ਹੋਏ ਪੀਰ ਜਾਪਦੇ ਹਨ। ਤੁਸੀਂ ਧੰਨ ਹੋ ਜਿਨ੍ਹਾਂ ਅਜਿਹੇ ਪੀਰ ਦੇ ਦਰਸ਼ਨ ਕੀਤੇ ਹਨ। ਮੇਰਾ ਤਾਂ ਜੀ ਕਰਦਾ ਹੈ ਅੱਜ ਹੀ ਜਾ ਕੇ ਇਸ ਉੱਚ ਦੇ ਪੀਰ ਦੇ ਕਦਮਾਂ ਨੂੰ ਚੁੰਮ ਲਵਾਂ। ਕੀ ਮੇਰੇ 'ਤੇ ਇਹ ਮਿਹਰਬਾਨੀ ਕਰੋਗੇ? ਪਰ ਪੀਰ ਜੀ ਅੱਜ ਕੱਲ੍ਹ ਹਜ਼ੂਰੀ ਵਿੱਚ ਹਨ, ਉਹ ਕਿਸੇ ਨੂੰ ਦਰਸ਼ਨ ਨਹੀਂ ਦਿੰਦੇ। ਜਦ ਚਲੀਸਾ ਕੱਟ ਕੇ ਬਾਹਰ ਆਉਣਗੇ ਤਾਂ ਤੁਹਾਨੂੰ ਦਰਸ਼ਨ ਕਰਵਾ ਦੇਵਾਂਗੇ। ਤੂੰ ਕੱਪੜੇ ਕੱਲ੍ਹ ਨੂੰ ਜ਼ਰੂਰ ਦੇ ਦੇਵੀਂ। ਮੈਂ ਪੂਰੀ ਵਾਹ ਲਾਵਾਂਗਾ ਜੀ। ਮੇਰੇ ਤਾਂ ਚੰਗੇ ਭਾਗ ਹਨ ਕਿ ਅਜਿਹੇ ਪੀਰ ਦੇ ਵਸਤਰਾਂ ਨੂੰ ਹੱਥ ਪਾਉਣ ਦਾ ਨਸੀਬ ਹਾਸਲ ਹੋਇਆ ਹੈ। ਗਨੀ ਖਾਂ ਖੁਸ਼ੀ-ਖੁਸ਼ੀ ਘਰ ਆ ਗਿਆ।
ਲਲਾਰੀ ਨੇ ਖੱਦਰ ਦੇ ਥਾਨ ਨੂੰ ਬਹੁਤ ਵਧੀਆ ਰੰਗਿਆ ਸੀ। ਗੁਰੂ ਜੀ ਨੇ ਗਨੀ ਖਾਂ ਨੂੰ ਕਿਹਾ ਕਿ ਉੱਚ ਦੇ ਪੀਰ ਦੇ ਵਸਤਰਾਂ ਮੁਤਾਬਕ ਕੱਪੜੇ ਸਲਵਾ ਲਵੇ। ਗਨੀ ਖਾਂ ਨੇ ਉਸ ਅਨੁਸਾਰ ਹੀ ਸਾਰੇ ਵਸਤਰ ਤਿਆਰ ਕਰਵਾ ਲਏ। ਗੁਰੂ ਜੀ ਨੇ ਆਪਣੇ ਸਿੱਖਾਂ ਸਮੇਤ ਨੀਲੇ ਵਸਤਰ ਪਹਿਨ ਲਏ ਤੇ ਉਹਨਾਂ ਆਪਣੇ ਸਿਰ ਦੇ ਵਾਲ ਪਛਾਂਹ ਨੂੰ ਸੁੱਟ ਲਏ ਅਤੇ ਸਿਰ ਉੱਤੇ ਉੱਚ ਦੇ ਪੀਰ ਵਾਂਗ ਦਸਤਾਰ ਸਜਾ ਲਈ। ਗਨੀ ਖਾਂ ਨੇ ਉਹਨਾਂ ਨੂੰ ਤਸਬੀਹਾਂ ਲਿਆ ਦਿੱਤੀਆਂ, ਜਿਹੜੀਆਂ ਉਹਨਾਂ ਦੇ ਪਹਿਨਣ ਲਈਆਂ। ਗਨੀ ਖਾਂ ਨਬੀ ਖਾਂ ਨੇ ਜਦ ਵੇਖਿਆ ਕਿ ਫੌਜੀ ਮਾਛੀਵਾੜੇ ਕਸਬੇ ਦੀ ਤਲਾਸ਼ੀ ਲੈ ਕੇ ਅੱਗੇ ਨਿਕਲ ਗਏ ਹਨ, ਤਾਂ ਉਹਨਾਂ ਨੇ ਗੁਰੂ ਜੀ ਨੂੰ ਪਲੰਘ 'ਤੇ ਬਿਰਾਜਮਾਨ ਹੋਣ ਲਈ ਕਿਹਾ। ਜਦ ਗੁਰੂ ਜੀ ਪਲੰਘ 'ਤੇ ਬੈਠ ਗਏ ਤਾਂ ਸਾਰਾ ਪਰਿਵਾਰ ਉਹਨਾਂ ਨੂੰ ਸਜਦਾ ਕਰਨ ਆਇਆ। ਗੁਰੂ ਜੀ ਨੇ ਸਾਰਿਆਂ ਨੂੰ ਵਰ ਬਖਸ਼ੇ ਤੇ ਕਿਹਾ, ਤੁਹਾਡੇ ਪਰਿਵਾਰ 'ਤੇ ਸਾਡੇ ਸਿੱਖ ਬਹੁਤ ਆਦਰ ਮਾਣ ਦੇਣਗੇ। ਤੁਹਾਡੀ ਇਹ ਘਾਲ ਕਮਾਈ ਸਫਲ ਹੋਵੇਗੀ। ਸਾਰੇ ਪਰਿਵਾਰ ਨੂੰ ਗੁਰੂ ਜੀ ਦੀ ਅਜ਼ਮਤ ਅਤੇ ਪਾਕੀਜ਼ਗੀ ਦਾ ਪਤਾ ਸੀ। ਜਦ ਗਨੀ ਖਾਂ ਨੇ ਸਾਰੇ ਪਰਿਵਾਰ ਨੂੰ ਦੱਸਿਆ ਕਿ ਲਲਾਰੀ ਦਾ ਮੱਟ ਜਿਹੜਾ 5 ਦਿਨਾਂ ਨੂੰ ਉੱਠਣਾ ਸੀ, ਗੁਰੂ ਜੀ ਦੇ ਕਹਿਣ ਅਨੁਸਾਰ ਉਸੇ ਦਿਨ ਉੱਠ ਗਿਆ, ਤਾਂ ਉਸ ਦਾ ਸਾਰਾ ਪਰਿਵਾਰ ਵੀ ਬਹੁਤ ਹੈਰਾਨ ਹੋਇਆ ਸੀ। ਉਹਨਾਂ ਨੇ ਕਿਹਾ, ਪੱਕਾ ਵਿਸ਼ਵਾਸ ਹੋ ਗਿਆ ਸੀ ਕਿ ਗੁਰੂ ਜੀ ਅੱਲ੍ਹਾ ਦਾ ਰੂਪ ਸਨ, ਉਹਨਾਂ ਦਾ ਕੋਈ ਕੁਝ ਨਹੀਂ ਵਿਗਾੜ ਸਕਦਾ। ਉਹਨਾਂ ਦੀ ਖਿਦਮਤ ਅੱਲ੍ਹਾ ਦੀ ਖਿਦਮਤ ਸੀ, ਇਸ ਲਈ ਉਹ ਬਿਲਕੁਲ ਨਿਡਰ ਹੋ ਗਏ ਸਨ। ਗਨੀ ਖਾਂ ਨਬੀ ਖਾਂ ਗੁਰੂ ਜੀ ਪਲੰਘ ਦੇ ਦੋਵੇਂ ਅਗਲੇ ਪਾਵੇ ਚੁੱਕ ਲਏ ਅਤੇ ਪਿਛਲੇ ਪਾਵੇ ਭਾਈ ਮਾਨ ਸਿੰਘ ਅਤੇ ਭਾਈ ਧਰਮ ਸਿੰਘ ਨੇ ਆਪਣੇ ਮੋਢਿਆਂ 'ਤੇ ਰੱਖ ਲਏ। ਭਾਈ ਦਇਆ ਸਿੰਘ ਨੇ ਇੱਕ ਮੋਰ ਦੇ ਖੰਭਾਂ ਦਾ ਬਣਿਆ ਚੋਰ ਫੜ ਲਿਆ। ਜਦ ਗੁਰੂ ਜੀ ਦੇ ਪਲੰਘ ਨੂੰ ਲੈ ਕੇ ਸਾਰੇ ਬਾਹਰ ਨਿਕਲੇ ਤਾਂ ਭਾਈ ਦਇਆ ਸਿੰਘ ਚੌਰ ਕਰਨ ਲੱਗ ਗਏ। ਜਦ ਲੋਕਾਂ ਨੂੰ ਇਹ ਪਤਾ ਲੱਗਾ ਕਿ ਉੱਚ ਦੇ ਪੀਰ ਦੀ ਸਵਾਰੀ ਜਾ ਰਹੀ ਹੈ, ਤਾਂ ਉਹ ਬੜੀ ਉਤਸੁਕਤਾ ਨਾਲ ਦਰਸ਼ਨ ਕਰਨ ਆਉਂਦੇ ਅਤੇ ਕਈ ਆਪਣੇ ਵਿੱਤ ਅਨੁਸਾਰ ਭੇਟ ਵੀ ਅਰਪਣ ਕਰਦੇ। ਜਦ ਕੋਈ ਪੁੱਛਦਾ ਕਿ ਇਹ ਕਿਸ ਪੂਜਨੀਕ ਵਿਅਕਤੀ ਦੀ ਸਵਾਰੀ ਹੈ, ਤਾਂ ਗਨੀ ਖਾਂ ਕਹਿੰਦਾ, ਇਹ ਉੱਚ ਦੇ ਪੀਰ ਹਾਜੀ ਪੀਰੀ ਮੁਰੀਦੀ ਆਪਣੀ ਕਾਰ ਭੇਟਾ ਲੈਂਦੇ ਫਿਰ ਰਹੇ ਹਨ। ਇਹ ਸੁਣ ਕੇ ਸਾਰੇ ਲੋਕ ਖੁਸ਼ ਹੋ ਜਾਂਦੇ ਤੇ ਸਜਦੇ ਕਰਦੇ ਅਤੇ ਕੁਝ ਵੀ ਉਹਨਾਂ ਪਾਸ ਹੁੰਦਾ ਵਿੱਤ ਅਨੁਸਾਰ ਭੇਟ ਕਰਦੇ। ਜਦ ਉਹ ਪਿੰਡ ਸੱਲ ਪਹੁੰਚੇ ਤਾਂ ਉਹਨਾਂ ਵੇਖਿਆ ਕਿ ਸਰਹੰਦ ਦੇ ਇੱਕ ਹਾਕਮ ਦਲੇਰ ਖਾਨ ਨੇ ਪਹਿਰਾ ਲਾਇਆ ਹੋਇਆ ਸੀ। ਦਲੇਰ ਖਾਨ ਦੇ ਸਿਪਾਹੀਆਂ ਨੇ ਉਹਨਾਂ ਨੂੰ ਘੇਰ ਲਿਆ ਤੇ ਕਹਿਣ ਲੱਗੇ ਕਿ ਕਿਸ ਦੀ ਸਵਾਰੀ ਹੈ? ਗਨੀ ਖਾਨ ਨੇ ਪਹਿਲੇ ਵਾਂਗ ਹੀ ਜਵਾਬ ਦਿੱਤਾ, ਇਹ ਉੱਚ ਦੇ ਪੀਰ ਹਾਜੀ ਪੀਰੀ ਮੁਰੀਦੀ ਵਿੱਚ ਆਪਣੇ ਕਾਰ ਭੇਟ ਲੈਂਦੇ ਫਿਰਦੇ ਹਨ। ਆਪਾਂ ਅਗਲੀ ਵੀਡੀਓ ਜਿੱਥੇ ਗੁਰਦੁਆਰਾ ਕਿਰਪਾਨ ਭੇਟ ਸਾਹਿਬ ਬਣਿਆ ਹੈ, ਉੱਥੋਂ ਦੀ ਸਾਂਝੀ ਜ਼ਰੂਰ ਕਰਾਂਗੇ ਤੇ ਵੀਡੀਓ ਨਾਲ ਬਣੇ ਰਹਿਓ ਤੇ ਮਿਲਾਂਗੇ ਆਪਾਂ ਅਗਲੀ ਵੀਡੀਓ ਵਿੱਚ।